ਵੋਟਾਂ ਆਈਆਂ ਨੇ ਸਿਰ ਦੇ ਉੱਤੇ, ਉਹਦੇ ਕਰਕੇ ਤੋਹਫਾ ਦਿੱਤਾ ਵੀ ਸਾਨੂੰ ਲੋਕ ਪਸੰਦ ਕਰਨ ਜਾਂ ਵੋਟਾਂ ਪਾਉਣ।
ਕਰੀਏ 2 ਰੁਪਏ ਡੀਜ਼ਲ ਦੇ ਵਿੱਚ ਕਟੌਤੀ ਕੀਤੀ ਗਈ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ?
ਵੋਟਾਂ ਆ ਗਈਆਂ, ਵੋਟਾਂ ਕਰਕੇ ਘਟਾਤਾ ਜੀ ਇਹ।
ਅੱਛਾ, ਵੋਟਾਂ ਕਰਕੇ ਘਟਾਤਾ।
ਹਾਂ ਜੀ ਹਾਂ, ਹੁਣ ਵੋਟਾਂ ਲੈਣੀਆਂ ਵੀ ਤਾਂ ਹੀ ਕਢਵਾ ਰਹੇ ਹਾਂ।
ਦੇਸ਼ ਦੀ ਆਰਥਿਕਤਾ ਦੇ ਵਿੱਚ ਫਰਕ ਨਹੀਂ ਪਊਗਾ ਇਹਦੇ ਨਾਲ?
ਉਹ ਹੁਣ ਪਊਗਾ ਤਾਂ ਸਹੀ, ਮਾੜਾ ਮੋਟਾ ਤਾਂ ਪਊਗਾ ਜੀ।
ਹੋਰ ਚੀਜ਼ਾਂ ਦੇ ਵਿੱਚ ਵੀ ਰਿਆਇਤ ਕਰਨੀ ਚਾਹੀਦੀ, ਜਿਵੇਂ ਕਿ ਨੌਕਰੀਆਂ ਸਰਕਾਰੀ ਵਗੈਰਾ, ਬੇਰੁਜ਼ਗਾਰੀ ਬਹੁਤ ਹੈ।
ਇਹਦੇ ਨਾਲ ਕੋਈ ਰਾਹਤ ਤਾਂ ਮਿਲੂਗੀ ਲੋਕਾਂ ਨੂੰ ਕਿ ਨਹੀਂ?
ਹਾਂਜੀ ਹਾਂ, ਰਾਹਤ ਤਾਂ 2 ਰੁਪਏ ਘੱਟ ਹੋਣ ਕਾਰਨ ਜੀ ਲੀਟਰ ਪਿੱਛੇ, ਠੀਕ ਹੈ, ਬਹੁਤ ਵੱਡੀ ਰਾਹਤ ਹੈ ਇਹ ਮਿਲੂਗੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਰਜਿੰਦਰ ਭੱਟ। ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਿੱਚ 2-2 ਰੁਪਏ ਘੱਟ ਕਰਕੇ ਸਰਕਾਰ ਨੇ ਵੱਡਾ ਜਿਹੜਾ ਤੋਹਫਾ ਦਿੱਤਾ ਹੈ। ਗੱਲਬਾਤ ਵੀ ਕਰਾਂਗੇ, ਜੋ ਪੈਟਰੋਲ ਪੰਪ ਫਤਿਹਗੜ੍ਹ ਸਾਹਿਬ ਵਿਖੇ ਤੇਲ ਪਵਾਉਣ ਆਏ ਨੇ ਭਾਜੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਤੁਹਾਡਾ ਪਹਿਲਾਂ?
ਮੇਰਾ ਨਾਮ ਮੋਹਨ ਸਿੰਘ, ਪਿੰਡ ਤਲਾਣੀਆਂ।
ਮੋਹਨ ਸਿੰਘ ਜੀ, ਜੇਕਰ ਗੱਲ ਕਰੀਏ 2 ਰੁਪਏ ਡੀਜ਼ਲ ਦੇ ਵਿੱਚ ਕਟੌਤੀ ਕੀਤੀ ਗਈ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ?
ਬਹੁਤ ਠੀਕ ਹੈ ਜੀ, ਜ਼ਿਮੀਂਦਾਰਾਂ ਲਈ ਬਹੁਤ ਸੁੱਖ ਦਾ ਸਾਹ ਹੈ। ਬਹੁਤ ਕੀਮਤ ਮਤਲਬ ਜ਼ਿਆਦਾ ਸਮਾਨ ਨੂੰ ਚੜ੍ਹੀ ਵੀ ਸੀ, ਬਿਲਕੁਲ ਹੋਣੀ ਚਾਹੀਦੀ, ਹੋਰ ਵੀ ਹੋਣੀ ਚਾਹੀਦੀ ਹੈ।
ਡੀਜ਼ਲ ਤੁਹਾਡਾ ਜਿਵੇਂ ਕਿ ਲਾ ਲਓ ਤੁਸੀਂ ਕਿਸ ਖੇਤੀ ਨਾਲ ਜੁੜੇ ਹੋਏ ਹੋ, ਕਿੰਨਾ ਕੁ ਡੀਜ਼ਲ ਤੁਸੀਂ ਯੂਜ਼ ਕਰਦੇ ਸੀ, ਕਿੰਨਾ ਫਰਕ ਪਊਗਾ ਤੁਹਾਨੂੰ ਉਹਨੇ?
ਬਹੁਤ ਫਰਕ ਪਊਗਾ ਜੀ। ਮੈਂ ਤਾਂ ਗੁਜ਼ਾਰਿਸ਼ ਇਹ ਕਰੂੰਗਾ ਵੀ ਹੋਰ ਵੀ ਘਟਣਾ ਚਾਹੀਦਾ ਹੈ, ਨਜਾਇਜ਼ ਆ।
ਜਿਹੜਾ ਪੈਟਰੋਲ ਤੇ ਢੋਲ ਲੈ ਕੇ ਜਾਂਦੇ ਸੀ ਭਰਵਾ ਕੇ ਤੁਸੀਂ, ਕਿੰਨੇ ਦਾ ਭਰਦਾ ਸੀ ਤੇ ਉਹ ਪੈਟਰੋਲ ਦਾ ਢੋਲ?
ਪਹਿਲਾਂ ਤਾਂ ਦੇਖ ਲਓ 20,000 ਤੋਂ ਉੱਪਰ ਹੀ ਭਰਦਾ ਸੀਗਾ। ਹਾਂਜੀ।
ਤੇ ਹੁਣ ਕਾਫੀ ਕਿੰਨਾ ਫਰਕ ਪਊਗਾ?
400 500 ਰੁਪਏ ਦਾ ਫਰਕ ਪੈ ਜਾਊਗਾ।
ਤੇ ਕਿਵੇਂ ਦੇਖਦੇ ਹੋ ਜੀ, ਦੇਸ਼ ਦੀ ਆਰਥਿਕਤਾ ਵੀ ਕਮਜ਼ੋਰ ਹੁੰਦੀ ਜਾ ਰਹੀ ਸੀ, ਉਹ ਵੀ ਉਹਦੇ 'ਚ ਵੀ ਕੋਈ ਫਰਕ ਪਊਗਾ ਇਹਦੇ ਨਾਲ?
ਬਿਲਕੁਲ ਪਊਗਾ ਜੀ, ਬਿਲਕੁਲ ਪਊਗਾ। ਬਹੁਤ ਵਧੀਆ ਕਦਮ ਹੈ ਇਹ, ਸ਼ਾਬਾਸ਼ੀ ਗੌਰਮੈਂਟ ਦੇ, ਤੇ ਹੋਰ ਵੀ ਘਟਣਾ ਚਾਹੀਦਾ ਰੇਟ।
ਸਰਕਾਰ ਦਾ ਜਿਹੜਾ ਕਿ ਇਹ ਉਪਰਾਲਾ ਕੀਤਾ ਗਿਆ, ਤੇਲ ਦੇ, ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵਿੱਚ 2 ਰੁਪਏ ਕਟੌਤੀ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਪਾਉਣ ਆ ਰਹੇ ਨੇ ਗ੍ਰਾਹਕ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਦਾ ਬੜਾ ਵਧੀਆ ਉਪਰਾਲਾ ਹੈ ਕਿ ਹੋਰ ਵੀ ਤੇਲ ਤੇ ਪੈਟਰੋਲ ਦੇ ਡੀਜ਼ਲਾਂ ਦੇ ਵਿੱਚ ਕਮੀ ਹੋਣੀ ਚਾਹੀਦੀ ਹੈ, ਕਿਉਂਕਿ 20,000 ਰੁਪਏ ਦਾ ਉਹ ਤੇਲ ਦਾ ਢੋਲ ਭਰਵਾਉਂਦੇ ਸੀ ਕਿਸਾਨ, ਤੇ ਉਹਨਾਂ ਨੂੰ ਵੱਡੀ ਵੱਡੀ ਰਾਹਤ ਇਹਦੇ ਵਿੱਚ ਮਿਲੀ ਹੈ। ਹੋਰ ਵੀ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਵੀ ਇੱਥੇ ਜਿਹੜੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ ਕੀ ਨਾਮ ਹੈ ਭਾਜੀ, ਕਿੱਥੋਂ ਆਏ ਹੋ? ਕੀ ਨਾਮ ਭਾਜੀ?
ਕਮਲਦੀਪ ਸਿੰਘ।
ਜੇ ਸਰਕਾਰ ਦੇ ਤੋਹਫੇ ਨੂੰ ਕਿਵੇਂ ਦੇਖਦੇ ਹੋ, 2 ਰੁਪਏ ਪੈਟਰੋਲ ਦੇ ਵਿੱਚ ਘਾਟਾ ਕੀਤਾ ਗਿਆ ਸਰਕਾਰ ਵੱਲੋਂ?
ਵਧੀਆ ਕਰਿਆ, ਠੀਕ ਹੈ।
ਕਿੰਨਾ ਕੁ ਪੈਟਰੋਲ ਵਰਤੇ ਸੀ ਤੁਸੀਂ ਪਹਿਲਾਂ?
ਮੇਰਾ ਲੱਗ ਜਾਂਦਾ 200-300 ਦਾ।
ਦੇਸ਼ ਦੀ ਆਰਥਿਕਤਾ ਜਿਹੜੀ ਕਮਜ਼ੋਰ ਹੁੰਦੀ ਜਾ ਰਹੀ ਸੀ, ਉਹਦੇ ਵੀ ਕੋਈ ਫਰਕ ਪਊਗਾ?
ਪਊਗਾ ਜੀ, ਪਊਗਾ।
ਕੀ ਕਹਿਣਾ ਚਾਹੁੰਦੇ ਸਰਕਾਰ ਦੇ ਇਸ ਜਿਹੜਾ ਇੱਕ ਵੱਡਾ ਤੋਹਫਾ?
ਵਧੀਆ ਕਰਿਆ, ਵਧੀਆ ਕਰਿਆ।
ਸਰ, ਨੌਜਵਾਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਰਕਾਰ ਵੱਲੋਂ ਜਿਹੜਾ ਤੋਹਫਾ ਦਿੱਤਾ ਗਿਆ ਕਿ ਬੜਾ ਵਧੀਆ ਤੋਹਫਾ ਦਿੱਤਾ ਗਿਆ ਕਿ 2 ਰੁਪਏ ਜਿਹੜਾ ਪੈਟਰੋਲ ਦੇ ਵਿੱਚ ਕੀਮਤਾਂ ਵਿੱਚ ਘਾਟਾ ਕਰ ਦਿੱਤਾ ਗਿਆ ਹੈ। ਅਤੇ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪਵਾਉਣ ਆ ਰਹੇ ਨੇ ਜਿਹੜੇ ਵੀਰ, ਕਿ ਪਹਿਲਾਂ ਜਿਹੜਾ ਕਿ ਡੀਜ਼ਲ ਦੀ ਕੀਮਤ ਹੁੰਦੀ ਸੀ 99 ਰੁਪਏ 7 ਪੈਸੇ ਤੇ ਹੁਣ ਪੈਟਰੋਲ ਹੁੰਦਾ ਸੀ 98 ਰੁਪਏ 71 ਪੈਸੇ, ਤੇ ਹੁਣ ਜਿਹੜਾ ਕਿ ਡੀਜ਼ਲ ਘਟ ਕੇ ਹੋ ਗਿਆ 87 ਰੁਪਏ 7 ਪੈਸੇ ਤੇ ਪੈਟਰੋਲ ਹੋ ਗਿਆ 96 ਰੁਪਏ 79 ਪੈਸੇ। ਤੁਸੀਂ ਦੇਖ ਸਕਦੇ ਹੋ ਕਿ ਭਰਾ ਇੱਥੇ ਪਹੁੰਚੇ ਨੇ ਤੇਲ ਪਵਾਉਣ ਲਈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ।
ਮੈਂ ਚਲੋ ਬਹੁਤ ਵਧੀਆ ਹੋਆ, ਹਾਂਜੀ। ਬਾਕੀ ਦੇਖਦੇ ਅੱਗੇ ਕੀ ਸਿਸਟਮ ਆ, ਜਿਵੇਂ ਸਰਕਾਰ ਦਾ ਹੋਆ। ਹਾਂਜੀ ਹਾਂਜੀ, ਚਲੋ।
ਕੀ ਨਾਮ ਭਾਜੀ? ਕੀ ਕੀ ਕਹਿਣਾ ਚਾਹੁੰਦੇ ਜਿਹੜਾ ਘਟਿਆ ਪੈਟਰੋਲ ਤੇ
ਗੁਰਦੀਪ ਸਿੰਘ ਜੀ। ਉਹ ਵੋਟਾਂ ਆ ਗਈਆਂ, ਵੋਟਾਂ ਕਰਕੇ ਘਟਾਤਾ ਜੀ ਇਹ।
ਅੱਛਾ, ਵੋਟਾਂ ਘਟਾਤਾ।
ਹਾਂ ਜੀ ਹਾਂ, ਹੁਣ ਵੋਟਾਂ ਲੈਣੀਆਂ ਵੀ ਤਾਂ ਹੀ ਕਢਵਾ ਰਹੇ ਹਾਂ।
ਤਾਂ ਦੇਸ਼ ਦੀ ਆਰਥਿਕਤਾ ਦੇ ਵਿੱਚ ਫਰਕ ਨਹੀਂ ਪਊਗਾ ਇਹਦੇ ਨਾਲ?
ਉਹ ਹੁਣ ਪਊਗਾ ਤਾਂ ਸਹੀ, ਮਾੜਾ ਮੋਟਾ ਤਾਂ ਹੋਊਗਾ ਜੀ। ਹੁਣ ਇਹਦੇ 'ਚ ਆਪਾਂ ਕੀ ਕਹਿ ਸਕਦੇ ਹਾਂ ਜੀ, ਠੀਕ ਨਹੀਂ।
ਵੋਟਾਂ ਜਿਹੜੀ ਆ ਕਿ ਨੇੜੇ ਆਉਣ ਕਰਕੇ ਨੌਜਵਾਨਾਂ ਦਾ ਕਹਿਣਾ ਕਿ ਤਾਂ ਹੀ ਤੇਲ ਦੀਆਂ ਕੀਮਤਾਂ ਵਿੱਚ ਘਾਟਾ ਕਰਦਾ। ਤਾਂ ਬਜ਼ੁਰਗ ਪਹੁੰਚੇ ਨੇ, ਬਜ਼ੁਰਗਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਕਹਿਣਾ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਪੂ ਜੀ ਤੁਹਾਡਾ ਜੀ?
ਭੁਪਿੰਦਰ ਸਿੰਘ, ਪਿੰਡ ਮਾਦੀਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਜਿਹੜਾ ਕਿ ਪੈਟਰੋਲ ਦੇ ਵਿੱਚ 2 ਰੁਪਏ ਸਸਤਾ ਕੀਤਾ, ਕੇਂਦਰ ਸਰਕਾਰ ਵੱਡਾ ਤੋਹਫਾ ਦਿੱਤਾ ਗਿਆ, ਕਿਵੇਂ ਦੇਖਦੇ ਹੋ?
ਇਹ ਜੀ ਇਲੈਕਸ਼ਨਾਂ ਦੇ ਕਾਰਨ ਹੋ ਰਿਹਾ ਜੀ ਸਾਰਾ ਕੁਝ। ਵੋਟਾਂ ਆਈਆਂ ਨੇ ਸਿਰ ਦੇ ਉੱਤੇ, ਉਹਦੇ ਕਰਕੇ ਤੋਹਫਾ ਦਿੱਤਾ ਵੀ ਸਾਨੂੰ ਲੋਕ ਪਸੰਦ ਕਰਨ ਜਾਂ ਵੋਟਾਂ ਪਾਉਣ। ਵਾਹ, ਹੋਰ ਚੀਜ਼ਾਂ ਦੇ ਵਿੱਚ ਵੀ ਰਿਆਇਤ ਕਰਨੀ ਚਾਹੀਦੀ, ਜਿਵੇਂ ਕਿ ਨੌਕਰੀਆਂ ਸਰਕਾਰੀ ਵਗੈਰਾ, ਬੇਰੁਜ਼ਗਾਰੀ ਬਹੁਤ ਹੈ।
ਇਹਦੇ ਨਾਲ ਕੋਈ ਰਾਹਤ ਤਾਂ ਮਿਲੂਗੀ ਲੋਕਾਂ ਨੂੰ ਕਿ ਨਹੀਂ?
ਹਾਂਜੀ ਹਾਂ, ਰਾਹਤ ਤਾਂ 2 ਰੁਪਏ ਘੱਟ ਹੋਣ ਕਾਰਨ ਜੀ ਲੀਟਰ ਪਿੱਛੇ, ਠੀਕ ਹੈ, ਬਹੁਤ ਵੱਡੀ ਰਾਹਤ ਹੈ ਇਹ ਮਿਲੂਗੀ, ਠੀਕ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਦੇ ਇਸ ਤੋਹਫੇ ਨੂੰ?
ਔਰ ਸਰਕਾਰ ਨੂੰ ਤਾਂ ਚਲੋ ਚੰਗਾ ਕਹਿ ਸਕਦੇ ਹਾਂ, ਮਾੜਾ ਤਾਂ ਨਹੀਂ ਕਹਿੰਦੇ, ਠੀਕ ਲੱਗਦੇ ਜੀ। ਠੀਕ ਹੈ, ਸਰਕਾਰ ਜੋ ਕੰਮ ਕਰ ਰਹੀ ਹੈ ਵਧੀਆ ਕੰਮ ਕਰ ਰਹੀ ਹੈ, ਠੀਕ ਹੈ ਜੀ।
ਸਰਕਾਰ ਜੋ ਕੰਮ ਕਰ ਰਹੀ ਚੰਗਾ ਹੀ ਕੰਮ ਕਰ ਰਹੀ ਹੈ। ਗੱਲਬਾਤ ਵੀ ਕਰਾਂਗੇ, ਇੱਥੇ ਹੋਰ ਨੌਜਵਾਨ ਵੀ ਪਹੁੰਚਣ ਨਾਲ ਗੱਲਬਾਤ ਕਰਦੇ। ਵੀਰ ਜੀ, ਕੀ ਨਾਮ ਆ?
ਰਿਹਾਨ ਵੀਰ ਜੀ।
ਹਾਂਜੀ, ਰਿਹਾਨ ਜੀ, ਰੋਜ਼ ਤੇਲ ਪੜਦੇ ਤੁਸੀਂ?
ਰਿਹਾਨ। ਹਾਂ ਜੀ।
ਕਿੰਨਾ ਕੁ ਤੇਲ ਪਾਉਂਦੇ ਸੀ ਰੋਜ਼ ਫਿਰ?
100 ਦਾ ਹਾਂ ਜੀ।
ਲੱਗ ਜਾਂਦਾ ਸੀ। ਤੇ ਹੁਣ 2 ਰੁਪਏ ਸਸਤਾ ਹੋਇਆ, ਕਿਵੇਂ ਦੇਖਦੇ ਸਰਕਾਰ ਦੇ ਤੋਹਫੇ ਨੂੰ?
ਬਸ ਠੀਕ ਹੈ ਜੀ।
ਘਟਣ ਦਾ ਫਰਕ ਪਿਆ ਕਿ ਨਹੀਂ?
ਮਾੜਾ ਮੋਟਾ ਜਿਹਾ ਹੀ ਪਿਆ।
ਹੋਰ ਘਟਣਾ ਚਾਹੀਦਾ? ਕਿੰਨਾ ਹੋਣਾ ਚਾਹੀਦਾ ਤੁਹਾਡੇ?
ਘਟਣਾ ਚਾਹੀਦਾ। ਹੁਣ ਘਟਣਾ ਚਾਹੀਦਾ ਬਸ ਥੋੜ੍ਹਾ ਬਹੁਤਾ।
ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਜਿਹੜਾ ਕਿ ਸਰਕਾਰ ਵੱਲੋਂ 2-2 ਰੁਪਏ ਕਟੌਤੀ ਕੀਤੀ ਗਈ ਹੈ, ਉਸ ਦਾ ਕਈਆਂ ਨੇ ਸ਼ਲਾਘਾ ਵੀ ਕੀਤੀ ਤੇ ਕਈਆਂ ਨੇ ਸਿਆਸੀ ਸਟੰਟ ਵੀ ਦੱਸਿਆ ਇਸ ਨੂੰ। ਫਤਿਹਗੜ੍ਹ ਸਾਹਿਬ ਤੋਂ Daily Post Punjabi ਲਈ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।